ਇੱਕ ਮਿੰਟ।
ਸਰ, ਇੱਕ ਮਿੰਟ ਬਾਈਟ ਕਰ ਲਓ ਰਾਘਵ, ਬਾਈਟ ਕਰਨੀ।
ਅੱਜ ਅ, ਆਪਣੇ ਗੁਰਾਇਆ ਪੁਲਿਸ ਨੂੰ ਫਗਵਾੜਾ ਸ- ਅ, ਫਿਲੌਰ ਸਬ ਡਿਵੀਜ਼ਨ ਦੇ ਵਿੱਚ ਉਸ ਵਕਤ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਨੇ ਦੋ ਟਰੱਕ ਤੇ ਇੱਕ ਸੋਨਾਲਿਕਾ ਟਰੈਕਟਰ ਜਿਹੜਾ ਆ ਉਹਨੂੰ, ਉਹਦੇ ਵਿੱਚੋਂ ਚਾਰ ਬੰਦਿਆਂ ਨੂੰ ਅਰੈਸਟ ਕਰਕੇ ਤਰੇਹਠ ਕਿਲੋਗ੍ਰਾਮ ਦੇ ਹੈਰੋਇਨ ਜਿਹੜੀ ਆ, ਅ, ਅਫੀਮ ਜਿਹੜੀ ਆ, ਉਹ ਰਿਕਵਰ ਕੀਤੀ ਹੈ। ਅੱਜ ਦੋ ਵਜੇ ਦੇ ਕਰੀਬ ਜਿਹੜਾ ਐਸਐਚਓ ਗੁਰਾਇਆ ਨੇ ਨਾਕਾ ਲਾਇਆ ਸੀ, ਜਦੋਂ ਉਹਨਾਂ ਕੋਲ ਮੁਖਬਰ ਖਾਸ ਦੀ ਇਤਲਾਹ ਆਈ ਕਿ ਇੰਫਾਲ ਤੋਂ ਜਗਜੀਤ ਸਿੰਘ ਨਾਮ ਦਾ ਬੰਦਾ ਆਪਣੇ ਸਾਥੀਆਂ ਦੇ ਨਾਲ ਜਿਹੜੀ ਆ ਅਫੀਮ ਖਰਾਦ ਕੇ ਖਰੀਦ ਕੇ ਚਾਹ ਪੱਤੀ ਦੇ ਵਿੱਚ ਜਿਹੜੀ ਅ, ਲਿਆ ਕੇ ਬਿਲਟੀ ਦੇ ਵਿੱਚ ਜੋ ਅੰਮ੍ਰਿਤਸਰ ਡਿਲੀਵਰ ਕਰਨੀ ਸੀ ਲਿਆ ਰਿਹਾ, ਅਗਰ ਨਾਕਾ ਲਗਾਇਆ ਜਾਏ ਤੇ ਉਹਨੂੰ ਫੜਿਆ ਜਾ ਸਕਦਾ। ਜੋ ਇਹਨਾਂ ਨਾਕਾ ਲਗਾ ਕੇ ਜਦੋਂ ਪੀਬੀ ਦਸ ਐਚ ਏ ਨੜਿਨਵੇਂ ਇੱਕੀ ਤੇ ਪੀਬੀ ਦਸ ਐਚ ਏ ਇਕਾਹਠ ਇਕਾਨਵੇਂ ਤੇ ਇੱਕ ਟਰੈਕਟਰ ਟਰਾਲੀ ਸੋਨਾਲਿਕਾ ਜਿਹੜਾ ਇਹਨਾਂ ਨੂੰ ਰੋਕ ਕੇ ਇਹਨਾਂ ਦੀ ਤਲਾਸ਼ੀ ਲਈ ਗਈ। ਇਹਨਾਂ ਨੇ ਸਪੈਸ਼ਲ ਜਿਹੜੇ ਇੱਕ ਤੇਲ ਵਾਲੀ ਟੈਂਕੀ ਦੇ ਕੋਲ ਟਰੱਕ ਵਾਲਿਆਂ ਨੇ ਆਪਣੇ ਸਪੈਸ਼ਲ ਖਾਨੇ ਬਣਾਏ ਹੋਏ ਸੀ ਅਫੀਮ ਨੂੰ ਲੁਕਾਉਣ ਲਈ, ਜੋ ਅ, ਟਰੱਕ ਨੰਬਰ ਨੜਿਨਵੇਂ ਇੱਕੀ ਦੇ ਵਿੱਚੋਂ, ਜਿਸ ਨੂੰ ਕਿ ਗੁਰਪ੍ਰੀਤ ਸਿੰਘ ਚਲਾ ਰਿਹਾ ਸੀਗਾ, ਇਹਦਾ ਕਜ਼ਨ ਬ੍ਰਦਰ, ਉਹਦੇ ਵਿੱਚੋਂ ਦਸ ਕਿਲੋ ਅਫੀਮ ਜਿਹੜੀ ਬਰਾਮਦ ਹੋਈ। ਜਿਹੜਾ ਟਰੱਕ ਨੰਬਰ ਇਕਾਹਠ ਇਕਾਨਵੇਂ ਹੈ, ਉਸ ਨੂੰ ਹਰਮੋਹਨ ਸਿੰਘ ਚਲਾ ਰਿਹਾ ਸੀਗਾ, ਉਹਦੇ ਵਿੱਚੋਂ ਇਹਨਾਂ ਨੂੰ ਵੀਹ ਕਿਲੋ ਅਫੀਮ ਬਰਾਮਦ ਹੋਈ। ਔਰ ਜਿਹੜਾ ਸੋਨਾਲਿਕਾ ਟਰੈਕਟਰ ਹੈ, ਜਿਸ ਨੂੰ ਕਿ ਜਗਜੀਤ ਸਿੰਘ ਖੁਦ ਚਲਾ ਰਿਹਾ ਸੀਗਾ, ਉਹਦੇ ਵਿੱਚੋਂ ਤੇਤੀ ਕਿਲੋ ਅਫੀਮ ਜਿਹੜੀ ਹੈ ਬਰਾਮਦ ਹੋਈ। ਜੋ ਇਹਨਾਂ ਚਾਰਾਂ ਨੂੰ ਅ, ਉਹਦੇ ਵਿੱਚ ਪੰਦਰਾਂ ਐਨਡੀਪੀਐਸ ਐਕਟ ਔਰ ਇਕੱਤੀ ਏ ਜਿਹੜੀ ਐਨਡੀਪੀਐਸ ਐਕਟ ਜਿਹੜੀ ਉਹ ਲਗਾ ਕੇ ਇਹਨਾਂ ਨੂੰ ਅਰੈਸਟ ਕੀਤਾ ਗਿਆ। ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਦੋ ਥਾਣਾ ਗੁਰਾਇਆ ਦੇ ਵਿੱਚ ਦਰਜ ਕੀਤਾ ਗਿਆ। ਜਿਹੜੀ ਇਕੱਤੀ ਏ ਧਾਰਾ ਆ, ਇਹ ਉਸ ਤੇ ਲੱਗਦੀ ਹੈ ਜੋ ਪਹਿਲਾਂ ਵੀ ਐਨਡੀਪੀਐਸ ਦੇ ਵਿੱਚ ਸਜ਼ਾ ਹੋ ਸਕੇ, ਔਰ ਅਗਰ ਇਹਦੀ ਅੱਛੀ ਤਰ੍ਹਾਂ ਪੈਰਵਾਈ ਕੀਤੀ ਜਾ ਸਕੇ ਤੇ ਇਹਨਾਂ ਨੂੰ ਫਾਂਸੀ ਵੀ ਹੋ ਸਕਦੀ ਹੈ। ਸੋ ਇਹ ਪਹਿਲਾ ਮੁਕੱਦਮਾ ਜਿਹਦੇ 'ਚ ਅਸੀਂ ਇਕੱਤੀ ਏ ਲਗਾਈ ਹੈ, ਔਰ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਸਜ਼ਾ ਹੈ ਇਹਦੇ ਵਿੱਚ ਹੋ ਸਕੇ।
ਦੁਬਾਰਾ ਡਿਫਾਈਨ ਕਰਨਾ ਇਕੱਤੀ ਨੂੰ, ਦੁਬਾਰਾ ਡਿਫਾਈਨ ਕਰਨਾ।
ਇਕੱਤੀ ਏ ਧਾਰਾ ਦੇ ਵਿੱਚ ਉਸ ਬੰਦੇ ਦੇ ਲੱਗਦੀ ਹੈ ਜਿਹੜਾ ਪਹਿਲਾਂ ਐਨਡੀਪੀਐਸ 'ਚ ਸਜ਼ਾ ਹੋ ਚੁੱਕਿਆ ਹੋਵੇ ਔਰ ਦੁਬਾਰਾ ਫਿਰ ਉਹੀ ਕੰਮ ਕਰਦਾ ਹੋਵੇ। ਇਹ ਇੱਕ ਪੁਰਾਣੇ ਕੇਸ ਦੇ ਵਿੱਚ ਦਸ ਸਾਲ ਦੀ ਕੈਦ ਕੱਟ ਚੁੱਕਿਆ, ਉਹਦੇ ਵਿੱਚ ਪੰਜ ਸਾਲ ਕੈਦ ਪੂਰੀ ਕਰਕੇ ਛੁੱਟੀ ਤੇ ਆਇਆ ਹੋਇਆ ਔਰ ਦੁਬਾਰਾ ਇਹਨੇ ਆ ਕੇ ਸਮਗਲਿੰਗ ਸ਼ੁਰੂ ਕਰਤੀ ਹੈ। ਜੋ ਇਹਦੀ ਪੁੱਛਗਿੱਛ ਤੋਂ ਪਤਾ ਲੱਗਾ ਵੀ ਇਹਨੇ ਸਾਰਾ ਸਮਾਨ ਜਿਹੜਾ ਆ ਇੰਫਾਲ ਤੋਂ ਚਾਹ ਪੱਤੀ 'ਚ ਖਰੀਦ ਲੈ ਕੇ ਆ ਰਿਹਾ ਸੀ ਔਰ ਅੰਮ੍ਰਿਤਸਰ ਇਹਨੇ ਡਿਲੀਵਰ ਕਰਨਾ ਸੀ।
ਇੱਕ ਲੱਖ ਤੀਹ ਹਜ਼ਾਰ ਰੁਪਏ ਕਿਲੋ ਦੇ ਹਿਸਾਬ ਨਾਲ ਇਹ ਅਫੀਮ ਲੈ ਕੇ ਆਉਂਦਾ ਸੀ ਔਰ ਤਕਰੀਬਨ ਦੋ ਤੋਂ ਢਾਈ ਲੱਖ ਰੁਪਏ ਕਿਲੋ ਇਹ ਅੱਗੇ ਵੇਚਦੇ ਸੀਗੇ। ਇਹਨਾਂ ਦੇ ਨਾਲ ਮੇਨ ਸਮਗਲਰ ਕੁਝ ਅੰਮ੍ਰਿਤਸਰ ਦੇ ਨੇ, ਜੋ ਇਹਨਾਂ ਨੂੰ ਹੀ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕਰਾਂਗੇ।
ਸਰ, ਅੰਮ੍ਰਿਤਸਰ ਕਿਹੜੀ ਜਗ੍ਹਾ ਨੇ? ਬਾਰਡਰ ਤੇ ਨਹੀਂ ਸੀ ਜਾਂ border ਸ਼ਹਿਰ ਦੇ ਵਿੱਚ ਹੋਇਆ ਜੀ?
ਅਜੇ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਇਹਨਾਂ ਦਾ ਟੈਲੀਫੋਨ ਨੰਬਰ, ਸਾਰੇ ਲਿੰਕ। ਹਜੇ ਜਸਟ ਅੱਜ ਦੋ ਵਜੇ ਹੀ ਫੜੇ ਆਪਾਂ, ਪੰਜ ਵਜੇ ਤਿੰਨ ਘੰਟੇ ਹੀ ਹੋਏ ਨੇ ਫੜਿਆਂ ਨੂੰ। ਅਸੀਂ ਸਾਰਾ ਇਹਨਾਂ ਨੂੰ ਹੁਣ ਇੰਟਰੋਗੇਟ ਕਰਾਂਗੇ, ਪੁੱਛਗਿੱਛ।
ਸਾਰੀ ਸਪਲਾਈ ਇਹਨਾਂ ਨੇ ਅੰਮ੍ਰਿਤਸਰ ਦੇਣੀ ਸੀ ਕਿ ਜਲੰਧਰ ਦੇਣੀ ਸੀ?
ਸਰ, ਕੀਮਤ ਦੀ
ਅੰਮ੍ਰਿਤਸਰ।
ਜਲੰਧਰ ਵੀ, ਇਹ ਜਲੰਧਰ ਵੀ ਕਰਦੇ ਆ ਕੰਮ ਸਰ?
ਨਹੀਂ, ਅਜੇ ਤੱਕ ਜੋ ਸਾਹਮਣੇ ਆਇਆ ਉਹ ਤੇ ਅੰਮ੍ਰਿਤਸਰ ਹੀ ਹੈ।
ਮਾਸਟਰਮਾਈਂਡ ਕੌਣ ਇਹਨਾਂ ਦਾ?
ਜਿਹੜਾ ਛੁੱਟੀ ਤੇ ਆ ਉਹੀ,
ਜਗਜੀਤ ਸਿੰਘ।
ਜਿੱਥੇ ਇਕੱਤੀ ਲੱਗੀ,
ਜਿਹੜਾ ਛੁੱਟੀ ਤੇ ਆ।
ਜੀ ਜੀ
ਜਿੱਥੇ ਇਕੱਤੀ ਲੱਗੀ।
ਤੇਰਾਂ ਹੈ, ਇਕੱਤੀ।
ਇਕੱਤੀ ਹੈ।
ਸਰ, ਕੀਮਤ ਕਿੰਨੀ ਕੁ ਹੋਏਗੀ ਇਹਦੀ?
ਇੱਕ ਲੱਖ ਤੀਹ ਹਜ਼ਾਰ ਰੁਪਏ ਕਿਲੋ ਹੈ, ਤਰੇਹਠ ਕਿਲੋ ਹੈ ਟੋਟਲ ਜਿਹੜੀ ਖਰੀਦ ਕੇ ਲਿਆਏ ਆ।
ਹੂੰ।
ਦੋ ਤੋਂ ਢਾਈ ਲੱਖ ਰੁਪਏ ਕਿਲੋ ਇਹ ਵੇਚਦੇ।
ਕਿੰਨੀ ਅਮਾਉਂਟ ਟੋਟਲ ਨੂੰ ਲੈ ਕੇ ਕਿੰਨੀ ਕੁ ਹੋਏਗੀ ਅਪਰੋਕਸੀਮੇਟਲੀ?
ਸਰ, ਇੱਕ ਇਹ ਦੱਸੋ, ਜਿਹੜੀ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਹੈਗੀਆਂ ਕਿ ਐਨਡੀਪੀਐਸ ਦੇ ਵਿੱਚ ਗਜ਼ਟਡ ਅਫਸਰ ਦੀ ਹਾਜ਼ਰੀ ਹੈਗੀ ਹੈ।
ਹਾਂਜੀ ਹਾਂਜੀ, ਡੀਐਸਪੀ ਸਾਹਿਬ ਹਾਜ਼ਰ ਨੇ। ਨਹੀਂ ਯਾਰ, ਤੁਹਾਡੇ ਇਹਦੇ 'ਚ ਨਹੀਂ ਹੋਏਗਾ। ਹਾਂਜੀ ਹਾਂਜੀ, ਇਹਦੇ 'ਚ ਇਹਦੇ 'ਚ ਨਹੀਂ ਹੋਏਗਾ, ਡੀਐਸਪੀ ਸਾਹਿਬ ਦੀ ਹਾਜ਼ਰੀ ਦੇ ਵਿੱਚ ਹੋਏਗਾ। ਨਾਕਾ ਇਹਨਾਂ ਨੇ ਲਗਾਇਆ ਸੀਗਾ। ਜਦੋਂ ਅਸੀਂ ਸਰਚ ਕਰਦੇ ਹਾਂ, ਇਹ ਆਪਣਾ ਮੁਲਜ਼ਮ ਦੇ ਉੱਤੇ ਹੁੰਦਾ ਹੈ, ਇਕਵੰਜਾ ਏ ਦਾ ਨੋਟਿਸ ਦਿੱਤਾ ਜਾਂਦਾ ਹੈ, ਉਹਦੇ ਵਿੱਚ ਉਹਨਾਂ ਨੂੰ ਬੁਲਾਈਦਾ ਆ। ਜੇ ਉਹ ਕਹਿਣ, ਉਹਨੂੰ ਬੁਲਾ ਕੇ ਉਹਦੇ ਸਾਹਮਣੇ ਸਰਚ ਕੀਤੀ ਜਾਂਦੀ।
ਸਰ, ਇਹਨੇ ਤੁਸੀਂ ਲਿਖਿਆ ਕਿ ਇਹਨੇ ਤੇਲ ਦੇ ਟੈਂਕਰ ਤੇ ਇੱਕ ਸੋਨਾਲੀਕਾ ਟਰੈਕਟਰ ਬਾਕਸ ਦਾ, ਇਹਨੇ ਕਿੱਥੋਂ ਆਈਡੀਆ ਲਿੱਤਾ ਸੀ?
ਇਹ ਆਈਡੀਆ ਪੁਰਾਣਾ ਸਮਗਲਰ ਹੈ, ਪਹਿਲਾਂ ਵੀ ਕਰਦੇ ਰਹੇ ਨੇ, ਇਹਨਾਂ ਦੇ ਪੁਰਾਣੇ ਵੀ ਪਰਚੇ ਦਰਜ ਹੈ ਔਰ ਤਕਰੀਬਨ ਜਿਹੜਾ ਪੁਰਾਣਾ ਸਮਗਲਰ ਹੋਵੇ ਉਹ ਆਈਡੀਆ ਲਾਉਂਦਾ ਹੀ ਹੈ।
ਇਹਨਾਂ ਨੇ ਅਫੀਮ ਉੱਥੋਂ ਹੀ ਲਈ ਸੀ, ਮਨੀਪੁਰ ਤੋਂ ਲਈ ਸੀ ਜੀ?
ਇੰਫਾਲ ਤੋਂ ਇਹਨਾਂ ਨੇ ਅਫੀਮ ਲਈ, ਇੰਫਾਲ ਤੋਂ।
ਸਰ, ਗੁਰਪ੍ਰੀਤ ਤੇ ਜਰਨੈਲ ਪਿਓ ਪੁੱਤਰ ਨੇ ਆਪਸ ਦੇ ਵਿੱਚ ਤੇ ਬਾਕੀ
ਅੱਛਾ,
ਹਾਂਜੀ, ਜਗਜੀਤ ਜਿਹੜਾ ਆ ਇਹ ਗੁਰਪ੍ਰੀਤ ਦਾ ਕਜ਼ਨ ਬ੍ਰਦਰ ਹੈ।
ਇਹ ਦੋ ਨੇ, ਉਹਨਾਂ ਦਾ ਕੀ ਰਿਲੇਸ਼ਨ ਆਪਸ?
ਇਹ ਇਹ ਚਾਰਾਂ ਜਣਿਆਂ ਤੇ ਇਕੱਤੀ ਹੈ ਜਿਹੜੀ ਹੈਗੀ
ਇਹ
ਸਰ, ਜਿਹੜੇ ਤਿੰਨੇ ਵਹੀਕਲ
ਜਿਹੜਾ।
ਜਿਹੜੀ ਸਾਬਤ ਹੋਏਗੀ ਉਹ ਮਾਨਯੋਗ ਕੋਰਟ ਦੇ ਉੱਪਰ ਹੈ, ਪਰ ਜਿਹੜਾ ਬੰਦਾ ਪਹਿਲਾਂ ਫੜਿਆ ਗਿਆ ਹੋਵੇ, ਸਜ਼ਾ ਹੋਇਆ ਹੋਵੇ, ਉਹ 'ਤੇ ਜ਼ਿਆਦਾ ਲੱਗ।
ਤਿੰਨੇ ਵਹੀਕਲ ਤਿੰਨੋਂ ਵਹੀਕਲ ਉੱਥੋਂ ਹੀ ਆਏ
ਹਾਂਜੀ ਹਾਂਜੀ
ਵਿਦ ਟਰਾਲੀ ਉਹਦੇ ਉੱਪਰ ਲੋਡ ਕੀਤੀ ਹੋਈ ਸੀਗੀ?
ਹਾਂਜੀ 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 ਹਾਂਜੀ
ਹੂੰ ਟਰੱਕਾਂ ਦੇ ਉੱਪਰ ਲੋਡ ਕੀਤੀ ਹੋਈ ਸੀ ਕਿ ਤਿੰਨੇ ਚੱਲ ਕੇ ਅਹ, ਤਿੰਨੇ ਚੱਲ ਕੇ ਆਏ ਆ?
ਅਲੱਗ-ਅਲੱਗ ਤੁਹਾਨੂੰ ਦੱਸ ਰਿਹਾ ਨਾ, ਉਹਦੇ ਪ੍ਰੈਸ ਨੋਟ 'ਚ ਲਿਖਿਆ ਹੈ ਇੱਕ।
ਉੱਥੋਂ ਨਹੀਂ, ਉੱਥੋਂ ਕਹਿ ਰਿਹਾ,
ਹਾਂਜੀ ਹਾਂਜੀ
ਨਹੀਂ,
ਉੱਥੋਂ ਲੈ ਕੇ ਆਏ।
ਹਾਂਜੀ, ਉੱਥੋਂ ਹੀ ਬਾਕਸ ਦੇ ਵਿੱਚ ਪਾ ਕੇ ਲਿਆਏ।
ਜਿੱਥੋਂ ਲੈ ਕੇ ਆਏ, ਖਰੀਦ ਕੇ ਲਿਆਏ, ਉੱਥੋਂ ਹੀ ਚੱਲ ਕੇ ਆਏ? ਨਹੀਂ, ਟਰੈਕਟਰ ਟਰਾਲੀ ਵੀ ਉੱਥੇ ਨਾਲ ਗਈ ਸੀਗੀ
ਟਰੈਕਟਰ ਟਰਾਲੀ ਉੱਥੋਂ ਹੀ ਹੈ।
ਹਾਂਜੀ ਹਾਂਜੀ।
ਮਣੀਪੁਰ ਵਾਲੇ ਨਾਲ?
ਜਿਹੜੇ ਸਰ ਗੱਡੀਆਂ ਸੀ, ਟਰੈਕਟਰ ਟਰਾਲੀਆਂ, ਉਹ ਕਿਹਨਾਂ ਦੇ ਨਾਮ?
ਹੋਰ ਕੋਈ? ਇਹ ਚੈੱਕ ਕਰ ਰਹੇ ਹਾਂ ਹਜੇ, ਜਸਟ ਦੋ ਘੰਟੇ।
ਇਹ ਕੋਈ ਫੈਮਿਲੀ ਬੈਕਗ੍ਰਾਉਂਡ ਤੋਂ ਲੱਗਾ ਇਹਨਾਂ ਦਾ ਕੋਈ?
ਇਹ ਸਾਰਾ ਆਰਸੀ ਵਗੈਰਾ ਸਾਰਾ ਕੁਝ ਅਸੀਂ ਲਵਾਂਗੇ ਹੁਣ।
ਫੈਮਿਲੀ ਬੈਕਗ੍ਰਾਉਂਡ ਤੋਂ ਲੱਗਾ ਕੋਈ ਇਹਨਾਂ ਦੀ?
ਫੈਮਿਲੀ ਮੋਸਟਲੀ ਇਹ ਪੁਰਾਣੇ ਇਹਨਾਂ ਸਾਰਿਆਂ ਦੇ ਉੱਪਰ ਦੋ ਦੋ ਤਿੰਨ ਤਿੰਨ ਪਰਚੇ ਆ। ਜਿਸ ਤਰ੍ਹਾਂ ਦੋਸ਼ੀ ਗੁਰਪ੍ਰੀਤ ਸਿੰਘ ਤੇ ਦੋ ਪਰਚੇ ਆ ਪਹਿਲਾਂ, ਜਰਨੈਲ ਸਿੰਘ ਦੇ ਉੱਪਰ, ਇਹ ਲੁਧਿਆਣੇ ਦਾ ਰਹਿਣ ਵਾਲਾ, ਹਰਮੋਹਨ ਸਿੰਘ ਤੇ ਵੀ ਇੱਕ ਪਰਚਾ ਹੈਗਾ ਤਿੰਨ ਸੌ ਬਿਆਸੀ ਦਾ, ਜਗਜੀਤ ਸਿੰਘ ਤੇ ਵੀ ਇੱਕ ਪਰਚਾ ਹੈਗਾ ਅਠਾਹਠ ਨੰਬਰ
ਸਰ, ਇਹ ਕਿੰਨੇ ਸਾਲ ਤੋਂ ਇਹ ਕੰਮ ਕਰਦੇ ਆ ਰਹੇ ਆ?
ਪਟਿਆਲੇ ਤੇ ਦਰਜ।
ਹਾਂਜੀ।
ਦੋ ਹਜ਼ਾਰ ਬਾਰਾਂ ਤੋਂ ਇਹਦੇ 'ਚ ਪਹਿਲਾ ਪਰਚਾ ਦਰਜ ਹੋਇਆ ਸੀ ਜਗਜੀਤ ਸਿੰਘ, ਜਿਹ 'ਚ ਇਹਨੂੰ ਦਸ ਸਾਲ ਕੈਦ ਹੋਈ।
ਸਿਰਫ ਸਰ, ਇਹ ਸਿਰਫ ਜ- ਅਹ ਪੰਜਾਬ ਦੇ ਵਿੱਚ ਤਾਂ ਇਕੱਲੇ ਅੰਮ੍ਰਿਤਸਰ ਕਰਦੇ ਆ ਜਾਂ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਕਰਦੇ ਆ?
ਇਹ ਹੁਣ ਅਸੀਂ ਪੁੱਛਗਿੱਛ ਕਰਾਂਗੇ ਸਾਰੀ, ਇਹਨਾਂ ਦਾ ਪੁਰਾਣਾ ਰਿਕਾਰਡ ਵੀ ਜਿਹੜਾ ਅਸੀਂ ਕਢਾ ਲਿਆ ਹੈ, ਜਿਹਦੇ ਵਿੱਚ ਬਾਕੀ ਇਹਦੀ ਪੁਰਾਣੀ ਇੰਟਰੋਗੇਸ਼ਨ ਰਿਪੋਰਟ ਵੀ ਇਹਦੀ ਮੰਗਾਵਾਂਗੇ, ਉਹਦੇ ਵਿੱਚ ਅਸੀਂ ਸਾਰਾ ਦੇਖ ਕੇ ਕਨਕਲੂਡ ਕਰਾਂਗੇ।
ਰਿਮਾਂਡ ਕਿੰਨਾ ਰਿਮਾਂਡ ਕਿੰਨਾ
ਆ ਕੱਲ ਪੇਸ਼ ਕਰਕੇ ਰਿਮਾਂਡ ਲਵਾਂਗੇ।
ਕਿੰਨਾ ਲੈ?
ਅਸੀਂ ਚੌਦਾਂ ਦਿਨ ਦਾ ਮੰਗਾਂਗੇ।
ਜਾਂ ਹੋਰ ਵੀ ਇੱਧਰ?
ਅਜੇ ਤੱਕ ਚਾਰ ਹੀ ਹੈ, ਇਸ ਤੋਂ ਬਾਅਦ ਫਾਰਵਰਡ ਤੇ ਬੈਕਵਰਡ ਲਿੰਕੇਜ ਜਿਹੜੇ ਸਾਰੇ ਅਸੀਂ ਖੰਗਾਲਾਂਗੇ।